ਥਾਣਾ ਜੈਤੋ ਦੇ ਏਰੀਏ ਵਿੱਚ ਦਿਨ ਦਿਹਾੜੇ ਇੱਕ ਚਾਰ ਵਿਅਕਤੀਆਂ ਵੱਲੋਂ ਕਾਰ ਸਨੈਚਿੰਗ ਕੀਤੀ ਗਈ ਸੀ। ਵਰਨਾ ਕਾਰ, ਨੰਬਰ ਸੀਗਾ ਉਹਦਾ PB 30 AA 4466। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ। ਉਸ ਦੇ ਸੰਦਰਭ ਵਿੱਚ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ ਨੇ ਇਸ ਜੁਰਮ ਦੀ ਸੰਜੀਦਗੀ ਨੂੰ ਸਮਝਦਿਆਂ ਤੁਰੰਤ ਡੀਐਸਪੀ ਡੀ ਔਰ ਸੀਆਈਏ 2 ਦੀਆਂ ਟੀਮਾਂ ਔਰ ਡੀਐਸਪੀ ਸਬ ਡਿਵੀਜ਼ਨ ਜੈਤੋ ਦੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਸ ਵਾਰਦਾਤ ਨੂੰ ਟਰੇਸ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ, ਜਿਸ ਦੀ ਕਾਰਵਾਈ ਕਰਦਿਆਂ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਹਦੇ ਵਿੱਚ ਚਾਰ ਦੋਸ਼ੀਆਂ ਨੂੰ ਸਾਡੀ ਖੋਹ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰਦਾਤ ਸਰਹੰਦ ਦੇ ਨੇੜੇ ਕੀਤੀ ਸੀ, ਉਹ ਵੀ ਇਹਨਾਂ ਨੇ ਇੱਕ ਸਵਿਫਟ ਗੱਡੀ ਡਿਜ਼ਾਇਰ ਇੱਦਾਂ ਹੀ ਗਨ ਪੁਆਇੰਟ ਤੇ ਖੋਹ ਕੀਤੀ ਸੀ। ਉਹ ਦੋ ਵਾਹੀਕਲਾਂ ਸਮੇਤ ਕੱਲ੍ਹ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਕਰੀਬ 3 ਵਜੇ ਬੀੜ ਸੇਖਾਂ ਦੇ ਕੋਲੋਂ ਗ੍ਰਿਫਤਾਰ ਕੀਤਾ। ਦੋ ਕਾਰਾਂ ਖੋਹ ਕੀਤੀਆਂ, ਪਲੱਸ ਇਹਨਾਂ ਦੇ ਕੋਲੋਂ ਇੱਕ ਵੈਪਨ ਜਿਹੜਾ 32 ਬੋਰ ਪਿਸਟਲ ਕੰਟਰੀ ਮੇਡ ਉਹ ਬਰਾਮਦ ਕੀਤਾ ਹੈ, ਜਿਹਦੇ ਵਿੱਚ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜੁਗਰਾਜ ਸਿੰਘ ਉਰਫ ਯੁਵਰਾਜ ਹੈ, ਮਨਪਿੰਦਰ ਸਿੰਘ ਮੰਨਾ, ਮੀਤਪਾਲ ਸਿੰਘ ਉਰਫ ਮੀਤਾ, ਹਰਮਨਦੀਪ ਸਿੰਘ। ਇਹ ਚਾਰੋਂ ਹੀ ਬੰਦੇ ਤਰਨ ਤਾਰਨ ਦੇ ਵਸਨੀਕ ਹਨ, ਉੱਥੋਂ ਇਹ ਆਏ ਆ, ਜਿਨ੍ਹਾਂ ਦੇ ਵਿੱਚੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਐਸਟੈਬਲਿਸ਼ ਹੋਈ ਕਿ ਇਹਨਾਂ ਦੇ ਵਿੱਚ ਦੋ ਬੰਦੇ ਹੈ, ਜਿਹੜਾ ਯੁਵਰਾਜ ਔਰ ਮਨਪਿੰਦਰ, ਇਹਨਾਂ ਤੇ ਪਹਿਲਾਂ ਵੀ ਆਰਮਜ਼ ਐਕਟ ਤੇ ਪਰਚੇ ਦਰਜ ਆ। ਜਿਹੜੀ ਸੀਆਈਏ ਟੀਮ ਸਾਡੀ ਇਨਵੈਸਟੀਗੇਟ ਕਰ ਰਹੀ ਹੈ, ਇਹਨਾਂ ਨੇ ਹੋਰ ਕਿਹੜੇ-ਕਿਹੜੇ ਪੰਜਾਬ ਦੇ ਵਿੱਚ ਕ੍ਰਾਈਮ ਕੀਤੇ ਆ। ਇਹ ਬੇਸਿਕਲੀ ਇਹਨਾਂ ਦਾ ਤਰੀਕਾ ਵਾਰਦਾਤ ਇਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ ਔਰ ਗਨ ਪੁਆਇੰਟ ਦੇ ਉੱਤੇ ਇਹ ਵੈਪਨ ਤੇ ਜ਼ੋਰ ਨਾਲ ਗੱਡੀ ਸਨੈਚ ਕਰਕੇ ਤੇ ਲੈ ਜਾਂਦੇ ਆ। ਚਾਰਾਂ ਦੋਸ਼ੀਆਂ ਦੇ ਅਪਰਾਧੀਆਂ ਦੇ ਵਿੱਚ ਦੋ ਅਪਰਾਧੀ ਹਨ, ਯੁਵਰਾਜ ਸਿੰਘ ਔਰ ਮਨਪਿੰਦਰ ਸਿੰਘ, ਜਿਨ੍ਹਾਂ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਪਰਚੇ ਦਰਜ ਆ।
ਸਰ, ਇਹ ਜਿਹੜੀਆਂ ਖੋਹ ਕੀਤੀਆਂ ਗੱਡੀਆਂ ਤੇ ਕੋਈ ਵਾਰਦਾਤ ਕਰਦੇ ਆ ਕਿ
ਆਬਵੀਅਸਲੀ ਜੀ, ਇਹ ਕਿਉਂਕਿ ਜਿਹੜੀ ਇਹ ਸਨੈਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਏ ਸੀ ਸਵਿਫਟ, ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਏਰੀਏ ਚੋਂ ਜੈਤੋ ਪੁਲਿਸ ਸਟੇਸ਼ਨ ਤੋਂ ਬਠਿੰਡਾ ਰੋਡ ਤੋਂ ਸੇਵੇਵਾਲਾ ਦੇ ਨੇੜੋਂ ਇਹਨਾਂ ਨੇ ਗੱਡੀ ਦੀ ਸਨੈਚਿੰਗ ਕੀਤੀ ਸੀ, ਜਿਸ ਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ 121 25825 ਦਰਜ ਕਾਇਮ ਕੀਤਾ ਗਿਆ ਸੀ। ਉਸ ਦੀ ਤਹਿਕੀਕਾਤ ਦੇ ਸੰਬੰਧ 'ਚ ਹੀ ਸਾਡੇ ਐਸਐਸਪੀ ਸਾਹਿਬ ਨੇ ਵੱਖ-ਵੱਖ ਟੀਮਾਂ ਬਣਾਈਆਂ ਸੀ। ਉਹ ਟੈਕਨੀਕਲ ਵਿੰਗ ਔਰ ਸਾਡੀ ਅਲੱਗ-ਅਲੱਗ ਟੀਮਾਂ ਦੀ ਆਪਸੀ ਕੋਆਪਰੇਸ਼ਨ ਇੱਕ ਦੂਜੇ ਨਾਲ ਇਹ ਅਸੀਂ ਮੁਕੱਦਮਾ ਪੇਸ਼ ਕੀਤਾ ਹੈ।